ਰਾਮ ਰਾਮ ਦੋਸਤੋ, ਕੀ ਹਾਲ ਹੈ ਜੀ ਤੁਹਾਡਾ ਸਾਰਿਆਂ ਦਾ? ਤਾਂ ਦੋਸਤੋ, ਜਿਹੜੀ ਪਿਛਲੀ ਵੀਡੀਓ ਬਣਾਈ ਗਈ ਸੀ ਗੱਦੂਦਾ ਤੇ ਹਰਨੀਆਂ ਦੇ ਇਲਾਜ ਬਾਰੇ, ਬਹੁਤ ਹੀ ਵਧੀਆ ਵੀਡੀਓ ਨੂੰ ਤੁਸੀਂ ਪਿਆਰ ਦਿੱਤਾ। ਤਾਂ ਕੁਝ ਨੈਗੇਟਿਵ ਕਮੈਂਟਸ ਵੀ ਆਏ ਨੇ ਉੱਤੇ, ਕੁਝ ਪੋਜ਼ਿਟਿਵ ਕਮੈਂਟ ਵੀ ਆਏ ਨੇ। ਨੈਗੇਟਿਵ ਕਮੈਂਟਸ ਦੇ ਵਿੱਚ ਲੋਕ ਕਹਿ ਰਹੇ ਨੇ ਕਿ ਇਹ ਅੰਧ ਵਿਸ਼ਵਾਸ ਹੈ, ਅਹ ਇਹ ਸਭ ਬਕਵਾਸ ਹੈ, ਤਾਂ ਇਦਾਂ ਦਾ ਕੁਝ ਨਹੀਂ ਹੁੰਦਾ। ਤਾਂ ਦੋਸਤੋ, ਮੈਂ ਇੱਕ ਗੱਲ ਕਹਿਣੀ ਚਾਹੁੰਦਾ ਕਿ ਤੁਸੀਂ ਜਦੋਂ ਡਾਕਟਰ ਦੇ ਕੋਲ ਜਾਂਦੇ ਹੋ ਤਾਂ ਡਾਕਟਰ ਦੇ ਉੱਪਰ ਵੀ ਤੁਹਾਨੂੰ ਅੰਧ ਵਿਸ਼ਵਾਸ ਹੀ ਹੁੰਦਾ ਹੈ। ਇੱਥੇ ਲੱਖਾਂ ਹੀ ਮਰੀਜ਼ ਹੈ, ਬਹੁਤ ਜ਼ਿਆਦਾ ਲੋਕਾਂ ਦੇ ਰਿਵਿਊ ਹੈਗੇ ਆ ਕਿ ਲੋਕ ਡਾਕਟਰਾਂ ਦੇ ਕੋਲ ਗਏ ਆ, ਬਟ ਲੋਕਾਂ ਨੂੰ ਬਿਲਕੁਲ ਵੀ ਆਰਾਮ ਨਹੀਂ ਮਿਲਿਆ ਉਸ ਚੀਜ਼ ਦੇ ਨਾਲ। ਬਟ ਹਾਂ, ਇੱਕ ਆਸ ਦੇ ਨਾਲ, ਇੱਕ ਉਮੀਦ ਦੇ ਨਾਲ ਲੋਕ ਅਜਿਹੀਆਂ ਜਿਹੜੀਆਂ ਜਗ੍ਹਾ ਹੈਗੀਆਂ ਨੇ ਉੱਥੇ ਜਾਂਦੇ ਨੇ ਤੇ ਕਈ ਲੋਕਾਂ ਨੂੰ ਫਰਕ ਵੀ ਪੈਂਦਾ ਹੈ। ਸੇਮ ਉਦਾਂ ਹੀ ਜਿੱਦਾਂ ਕਿ ਡਾਕਟਰਾਂ ਦੇ ਕੋਲ ਅਸੀਂ ਜਾਂਦੇ ਹਾਂ ਤੇ ਡਾਕਟਰਾਂ ਦੇ ਕੋਲ ਕੁਝ ਬੰਦਿਆਂ ਨੂੰ ਫਰਕ ਪੈਂਦਾ ਤੇ ਕੁਝ ਬੰਦਿਆਂ ਨੂੰ ਬਿਲਕੁਲ ਵੀ ਫਰਕ ਨਹੀਂ ਪੈਂਦਾ, ਉਹ ਦੂਜੇ ਰਾਹ ਤੇ ਜਾਂ ਦੂਜੇ ਡਾਕਟਰ ਦੇ ਕੋਲ ਚਲੇ ਜਾਂਦੇ ਨੇ। ਤੇ ਸਾਡਾ ਮੋਟਿਵ ਬਿਲਕੁਲ ਵੀ ਅੰਧ ਵਿਸ਼ਵਾਸ ਨੂੰ ਬੜਾਵਾ ਦੇਣਾ ਨਹੀਂ ਸੀ। ਤਾਂ ਸਾਡਾ ਜਿਹੜਾ ਮੋਟਿਵ ਹੈਗਾ ਸਾਡੇ ਚੈਨਲ ਦੇ ਥਰੂ, ਸਾਡੀ ਟੀਮ ਦੇ ਥਰੂ, ਕਿ ਤੁਸੀਂ ਹੀ ਜਿਹੜੇ ਉਹ ਅ, ਬੇਰੋਗ ਰਹੋ, ਤਾਂ ਜੋ ਲੋਕਾਂ ਨੂੰ ਜੋ ਵੀ ਪ੍ਰੋਬਲਮਸ ਆ ਰਹੀਆਂ ਨੇ ਉਹਦਾ ਹੱਲ ਕੀਤਾ ਜਾ ਸਕੇ, ਲੋਕਾਂ ਦੀ ਜਿਹੜੀ ਪਰੇਸ਼ਾਨੀ ਹੈ ਉਹ ਦੂਰ ਕੀਤੀ ਜਾ ਸਕੇ। ਹਾਂ, ਉਹ ਘੱਟ ਇਲਾਜ ਵਿੱਚ ਹੋਵੇ ਤੇ ਲੋਕਾਂ ਦਾ ਜ਼ਿਆਦਾ ਖਰਚਾ ਨਾ ਹੋਵੇ, ਕਿਉਂਕਿ ਲੋਕਾਂ ਨੂੰ ਕਈ ਵਾਰੀ ਆਪਰੇਸ਼ਨ ਕਰਾਉਣ ਤੋਂ ਬਾਅਦ ਵੀ ਗਦੂਦਾਂ ਦੀ ਪ੍ਰੋਬਲਮ ਦੁਬਾਰਾ ਤੋਂ ਹੋ ਰਹੀ ਹੈ। ਬਟ ਇੱਥੇ ਕੁਝ ਲੋਕਾਂ ਦਾ ਜਿਹੜਾ ਰਿਵਿਊ ਸੀਗਾ ਉਹ ਇੰਨਾ ਕੁ ਵਧੀਆ ਸੀਗਾ ਕਿ ਉਹਨਾਂ ਉਹ ਇੱਕ ਵਾਰ ਆਏ ਨਹੀਂ ਤੇ ਉਹਨਾਂ ਨੂੰ ਬਾਰ-ਬਾਰ ਆਉਣ ਦੀ ਲੋੜ ਨਹੀਂ ਪਈ। ਈਵਨ ਕਿ ਆਪਰੇਸ਼ਨ ਕਰਾਉਣ ਵਾਲੇ ਜਿਹੜੇ ਬੰਦੇ ਹੈਗੇ, ਆਪਰੇਸ਼ਨ ਕਰਾਉਣ ਤੋਂ ਬਾਅਦ ਜਿਹੜੀਆਂ ਗਦੂਦਾਂ ਹੋ ਜਾਂਦੀਆਂ ਨੇ ਉਹਦਾ ਇਲਾਜ ਕਰਾਉਣ ਵਾਸਤੇ ਵੀ ਬੰਦੇ ਇੱਥੇ ਆਏ ਸੀ। ਦੂਜੀ ਗੱਲ ਕਿ ਇੱਥੋਂ ਦੇ ਐਡਰੈਸ ਬਾਰੇ ਗੱਲ ਕੀਤੀ ਜਾ ਰਹੀ ਹੈ ਕਿ ਹਾਂਜੀ, ਤੁਸੀਂ ਵੀਡੀਓ ਦੇ ਵਿੱਚ ਐਡਰੈਸ ਨਹੀਂ ਦਿੱਤਾ। ਤਾਂ ਦੋਸਤੋ, ਮੈਂ ਫੇਰ ਇੱਕ ਵਾਰੀ ਦੱਸ ਦੇਣਾ ਚਾਹੁੰਦਾ ਕਿ ਮੈਂ ਆਪਣੀ ਇਸ ਵੀਡੀਓ ਦੇ ਵਿੱਚ ਪ੍ਰੋਪਰਲੀ ਐਡਰੈਸ ਦਿੱਤਾ ਹੋਇਆ ਹੈ, ਤੁਸੀਂ ਇੱਕ ਵਾਰੀ ਵੀਡੀਓ ਨੂੰ ਧਿਆਨ ਨਾਲ ਦੇਖੋ। ਬਟ ਹਾਂ, ਜਿਹਨੂੰ ਕਿਸੇ ਵੀਰ ਨੂੰ ਨਹੀਂ ਐਡਰੈਸ ਦਾ ਪਤਾ ਲੱਗਿਆ ਤਾਂ ਉਹਨਾਂ ਨੂੰ ਮੈਂ ਫੇਰ ਇੱਕ ਵਾਰੀ ਦੱਸਣਾ ਚਾਹੁੰਦਾ ਕਿ ਜੇ ਤੁਸੀਂ ਲੁਧਿਆਣੇ ਜਾਂ ਜਲੰਧਰ ਵਾਲੀ ਸਾਈਡ ਤੋਂ ਆ ਰਹੇ ਹੋ ਤਾਂ ਤੁਸੀਂ ਜਲੰਧਰ ਤੋਂ ਸਿੱਧੇ ਆਣੇ ਆ ਜੀ ਮੁਕੇਰੀਆਂ ਵਾਲੇ ਰੋਡ ਤੇ। ਰਸਤੇ ਦੇ ਵਿੱਚ ਟਾਂਡਾ ਆਉਂਦਾ ਹੈ, ਟਾਂਡੇ ਤੋਂ ਤੁਸੀਂ ਲੈਫਟ ਮੋੜ ਜਾਣਾ ਹੈ। ਟਾਂਡੇ ਤੋਂ ਸਿੱਧਾ ਤੁਸੀਂ ਜਾਣਾ ਹੈ ਸ਼੍ਰੀ ਹਰਗੋਬਿੰਦਪੁਰ। ਸ਼੍ਰੀ ਹਰਗੋਬਿੰਦਪੁਰ ਤੋਂ ਲਾਈਟਾਂ ਵਾਲਾ ਚੌਂਕ ਆਉਣਾ ਹੈ। ਲਾਈਟਾਂ ਵਾਲੇ ਚੌਂਕ ਤੋਂ ਫਿਰ ਤੁਸੀਂ ਰਾਈਟ ਹੋ ਜਾਣਾ ਹੈ। ਰਾਈਟ ਹੋ ਕੇ ਤੁਸੀਂ ਸਿੱਧੇ ਗੁਰਦਾਸਪੁਰ ਵਾਲੀ ਸਾਈਡ ਨੂੰ ਜਾਣਾ ਹੈ। ਕਾਦੀਆਂ ਚੁੰਗੀ ਲੰਘਣ ਤੋਂ ਬਾਅਦ, ਇੱਕ ਵਾਰੀ ਫਿਰ ਦੱਸ ਰਿਹਾ, ਕਾਦੀਆਂ ਚੁੰਗੀ ਲੰਘਣ ਤੋਂ ਬਾਅਦ ਅੱਗੇ ਤੁਸੀਂ ਕਿਸੇ ਨੂੰ ਵੀ ਪੁੱਛ ਸਕਦੇ ਹੋ ਕਿ ਪਿੰਡ ਹੰਬੋਵਾਲ ਦਾ ਰਾਹ ਕਿਹੜਾ ਹੈ। ਪਹਿਲੀ ਗੱਲ ਤਾਂ ਸੜਕ ਦੇ ਉੱਪਰ ਹੀ ਬੋਰਡ ਲੱਗਿਆ ਹੋਇਆ ਹੈ, ਜਿਹੜਾ ਮਾਈਲਸਟੋਨ ਹੁੰਦਾ ਹੈ ਜਿਹਦੇ ਉੱਪਰ ਲਿਖਿਆ ਹੁੰਦਾ ਹੈ ਕਿਲੋਮੀਟਰਸ ਵਗੈਰਾ, ਉਹਦੇ ਉੱਪਰ ਪਿੰਡ ਦਾ ਨਾਮ ਲਿਖਿਆ ਹੋਇਆ ਹੈ ਹੰਬੋਵਾਲ, ਤੇ ਰੋਡ ਤੋਂ ਮਹਿਜ਼ ਅੱਧਾ ਕਿਲੋਮੀਟਰ ਦੀ ਦੂਰੀ ਤੇ ਇਹ ਪਿੰਡ ਹੈਗਾ। ਸੰਡੇ ਵਾਲੇ ਦਿਨ ਆਉਣਾ ਹੁੰਦਾ ਜੀ ਤੇ ਸਵੇਰੇ ਦਸ ਵਜੇ ਤੋਂ ਪਹਿਲਾਂ ਤੁਸੀਂ ਪਹੁੰਚੋ ਤਾਂ ਸਭ ਤੋਂ ਵਧੀਆ ਗੱਲ ਹੈ, ਕਿਉਂਕਿ ਰਸ਼ ਬਹੁਤ ਜ਼ਿਆਦਾ ਪੈ ਜਾਂਦਾ ਹੈ। ਤਾਂ ਜਿਹੜੇ ਬਾਬਾ ਜੀ ਕਰਦੇ ਨੇ ਫਾਂਡਾ ਜਿਹੜਾ ਕੀਤਾ ਜਾਂਦਾ ਹੈ, ਇਹ ਸੁ- ਸਾਰੇ ਪਰਿਵਾਰ ਨੂੰ ਹੀ ਬਖਸ਼ਿਆ, ਜਿੱਦਾਂ ਕਿ ਵੀਡੀਓ ਦੇ ਵਿੱਚ ਪਹਿਲਾਂ ਵੀ ਦੱਸਿਆ ਗਿਆ ਹੈ। ਤੇ ਤੁਸੀਂ ਸਵੇਰੇ ਟਾਈਮ ਦੇ ਨਾਲ ਸਵੇਰੇ ਸਵਖਤੇ ਚੱਲੋਗੇ ਤਾਂ ਤੁਸੀਂ ਇੱਥੇ ਟਾਈਮ ਨਾਲ ਪਹੁੰਚ ਸਕਦੇ ਹੋ। ਈਵਨ ਕਿ ਲੁਧਿਆਣੇ ਤੋਂ ਜੇ ਤੁਸੀਂ ਉੱਥੋਂ ਦਾ ਰਨ ਹੈਗਾ ਲਗਭਗ ਢਾਈ ਤੋਂ ਤਿੰਨ ਘੰਟੇ ਦਾ ਹੀ। ਤਾਂ ਜੇ ਟ੍ਰੈਫਿਕ ਹੈਗਾ ਤਾਂ ਤੁਸੀਂ ਸਾਢੇ ਤਿੰਨ ਚਾਰ ਘੰਟੇ ਦਾ ਰਨ ਲਾ ਕੇ ਚੱਲੋ, ਤਾਂ ਤੁਸੀਂ ਸਵੇਰੇ ਚਾਰ ਵਜੇ ਵੀ ਚੱਲਦੇ ਹੋ ਤਾਂ ਤੁਸੀਂ ਟਾਈਮ ਨਾਲ ਪਹੁੰਚ ਸਕਦੇ ਹੋ। ਇਹ ਤਾਂ ਸੀਗਾ ਜੀ ਜਿਹੜੇ ਬੰਦੇ ਲੁਧਿਆਣੇ ਵਾਲੀ ਸਾਈਡ ਤੋਂ ਆ ਰਹੇ ਨੇ, ਰੋਪੜ ਵੱਲੋਂ ਆ ਰਹੇ ਨੇ, ਚੰਡੀਗੜ੍ਹ ਵੱਲੋਂ, ਮੋਹਾਲੀ ਵੱਲੋਂ ਆ ਰਹੇ ਨੇ, ਉਹਨਾਂ ਵਾਸਤੇ ਰਾਹ ਸੀਗਾ। ਜਿਹੜੇ ਮੇਰੇ ਵੀਰ ਅੰਮ੍ਰਿਤਸਰ ਵਾਲੀ ਸਾਈਡ ਤੋਂ ਆ ਰਹੇ ਨੇ, ਉਹ ਸਿੱਧਾ ਪਹਿਲਾਂ ਗੁਰਦਾਸਪੁਰ ਆ ਸਕਦੇ। ਗੁਰਦਾਸਪੁਰ ਤੋਂ ਸ਼੍ਰੀ ਹਰਗੋਬਿੰਦਪੁਰ ਰੋਡ ਤੇ ਤੁਸੀਂ ਆਉਣਾ ਹੈ ਤੇ ਸ਼੍ਰੀ ਹਰਗੋਬਿੰਦਪੁਰ ਰੋਡ ਤੋਂ ਜਦੋਂ ਤੁਸੀਂ ਸਠਿਆਲੀ ਪੁਲ ਲੰਘਣਾ ਹੈ, ਸਠਿਆਲੀ ਪੁਲ ਲੰਘਣ ਤੋਂ ਲਗਭਗ ਪੰਜ ਕਿਲੋਮੀਟਰ ਬਾਅਦ ਇਹ ਜਿਹੜਾ ਪਿੰਡ ਹੈਗਾ ਤੁਹਾਨੂੰ ਲੈਫਟ ਹੈਂਡ ਸਾਈਡ ਤੇ ਮਿਲੇਗਾ। ਗੁਰਦਾਸਪੁਰ ਤੋਂ ਸ਼੍ਰੀ ਹਰਗੋਬਿੰਦਪੁਰ ਆਉਣਾ ਤੁਸੀਂ ਬਾਈ ਰੋਡ, ਤੇ ਸਠਿਆਲੀ ਪੁਲ ਲੰਘਣ ਤੋਂ ਬਾਅਦ ਪੰਜ ਕਿਲੋਮੀਟਰ ਦੀ ਦੂਰੀ ਤੋਂ ਬਾਅਦ ਲੈਫਟ ਹੈਂਡ ਸਾਈਡ ਤੇ ਇਹ ਪਿੰਡ ਦਾ ਐਡਰੈਸ ਹੈਗਾ। ਜਿਹੜੇ ਪਿੰਡ ਦਾ ਨਾਮ ਹੈਗਾ ਜੀ, ਪਿੰਡ ਦਾ ਨਾਮ ਹੈਗਾ, ਦੁਬਾਰਾ ਬੋਲ ਰਿਹਾ, ਪਿੰਡ ਦਾ ਨਾਮ ਹੈਗਾ ਜੀ ਹੰਬੋਵਾਲ, ਠੀਕ ਹੈ ਜੀ। ਤੇ ਤੁਸੀਂ ਸਵੇਰੇ ਤੜਕੇ ਆਉਣਾ, ਸੰਡੇ ਵਾਲੇ ਦਿਨ ਹੀ ਆਉਣਾ ਹੈ ਤੇ ਸਵੇਰੇ ਦਸ ਵਜੇ ਤੋਂ ਪਹਿਲਾਂ ਹੀ ਪਹੁੰਚਣਾ ਹੁੰਦਾ ਹੈ ਤੇ ਖਾਲੀ ਪੇਟ ਆਉਣਾ ਹੁੰਦਾ ਹੈ ਤੇ ਆਪਣੇ ਨਾਲ ਇੱਕ ਬੇਰੀ ਦਾ ਡੰਡਾ ਲੈ ਕੇ ਆਉਣਾ ਹੁੰਦਾ ਹੈ, ਦੇਸੀ ਬੇਰੀ ਜਿਹਨੂੰ ਗੋਲ ਬੇਰੀ ਵੀ ਕਿਹਾ ਜਾਂਦਾ। ਤਾਂ ਜ਼ਿਆਦਾ ਕੁਛ ਝੰਜਟ 'ਚ ਪੈਣ ਦੀ ਲੋੜ ਨਹੀਂ ਹੈਗੀ। ਅਗਰ ਤੁਹਾਨੂੰ ਨਹੀਂ ਦੇਸੀ ਬੇਰੀ ਮਿਲਦੀ, ਕੋਈ ਵੀ ਬੇਰੀ ਹੋਵੇ, ਉਸ ਬੇਰੀ ਦਾ ਡੰਡਾ ਲੈ ਕੇ ਆਉਣਾ ਹੁੰਦਾ। ਤੇ ਉਹ ਜਿਹੜਾ ਬੇਰੀ ਦਾ ਡੰਡਾ ਹੈ ਉਹ ਆਪਣੀ ਹਾਈਟ ਤੋਂ ਥੋੜ੍ਹਾ ਜਿਹਾ ਉੱਪਰ ਲੈ ਕੇ ਆਉਣਾ ਚਾਹੀਦਾ, ਮਤਲਬ ਕਿ ਆਪਣੀ ਹਾਈਟ ਤੋਂ ਤਿੰਨ ਚਾਰ ਇੰਚ ਉੱਪਰ ਹੋਵੇ, ਕਿਉਂਕਿ ਉਹ ਅੱਧਾ ਜਿਹੜਾ ਹਾਈਟ ਦੇ ਬਰਾਬਰ ਕੱਟ ਕੇ ਤੇ ਘੜਦੇ ਆ ਫਿਰ ਡੰਡੇ ਨੂੰ। ਤੇ ਉਹ ਡੰਡਾ ਹਰਾ ਹੋਣਾ ਚਾਹੀਦਾ, ਸੁੱਕਾ ਡੰਡਾ ਨਹੀਂ ਹੋਣਾ ਚਾਹੀਦਾ, ਠੀਕ ਹੈ ਜੀ। ਤੇ ਬਾਕੀ ਜਿਹੜੀ ਸਾਰੀ ਸਮੱਗਰੀ ਆ ਉਹ ਤੁਹਾਨੂੰ ਉੱਥੇ ਜਾਏ ਤੇ ਉਹ ਦੱਸ ਦਿੰਦੇ ਆ, ਤੇ ਉਹ ਸਮੱਗਰੀ ਤੁਸੀਂ ਲੈ ਕੇ ਫਿਰ ਜੋ ਵੀ ਅੱਗੇ ਪ੍ਰੋਸੈਸ ਹੈਗਾ ਉਹਨੂੰ ਕਰਨਾ ਹੁੰਦਾ। ਤੇ ਜਿੱਥੇ ਤੁਸੀਂ ਇੰਨਾ ਇਲਾਜ ਕਰਾਉਂਦੇ ਹੋ, ਜਿੱਥੇ ਤੁਸੀਂ ਇੰਨੇ ਡਾਕਟਰਾਂ ਦੇ ਕੋਲ ਪੈਸੇ ਖਰਚ ਕੇ ਪਰੇਸ਼ਾਨ ਹੋ ਚੁੱਕੇ ਹੋ ਤੇ ਫਰਕ ਕੋਈ ਨਹੀਂ ਪਿਆ, ਤੇ ਇੱਕ ਵਾਰੀ ਇਹਨੂੰ ਟਰਾਈ ਕਰਨ ਵਿੱਚ ਮੇਰੇ ਖਿਆਲ ਨਾਲ ਕੋਈ ਹਰਜ ਨਹੀਂ ਹੈ। ਤਾਂ ਇਹੀ ਸਾਡਾ ਮੋਟਿਵ ਸੀਗਾ ਇਸ ਵੀਡੀਓ ਨੂੰ ਬਣਾਉਣ ਦਾ। ਤੇ ਜੇ ਕਿਸੇ ਮੇਰੇ ਵੀਰ ਨੂੰ ਇਸ ਗੱਲ ਦੇ ਨਾਲ ਕੀ ਠੇਸ ਪਹੁੰਚੀ ਹੈ ਕਿ ਯਾਰ ਹਾਂ ਇਹ ਅਸੀਂ ਅੰਧ ਵਿਸ਼ਵਾਸ ਨੂੰ ਬੜ੍ਹਾਵਾ ਦੇ ਰਹੇ ਹਾਂ ਜਾਂ ਕੁਛ ਕਰ ਰਹੇ ਹਾਂ, ਤੇ ਉਹਨਾਂ ਕੋਲੋਂ ਅਸੀਂ ਮਾਫੀ ਚਾਹੁੰਦੇ ਹਾਂ। ਬਟ ਹਾਂ, ਸਾਡਾ ਇੱਦਾਂ ਦਾ ਕੋਈ ਮੋਟਿਵ ਨਹੀਂ ਸੀਗਾ। ਜਿਹੜੇ ਲੋਕ ਇੰਨੀ ਗੱਲ ਕਹਿ ਰਹੇ ਆ ਕਿ ਹਾਂ ਇਹ ਬਕਵਾਸ ਹੈ, ਤੁਸੀਂ ਮੇਰਾ ਵੀਰ ਬਿਲਕੁਲ ਵੀਡੀਓ ਨੂੰ ਨਾ ਦੇਖੋ, ਨਾ ਹੀ ਕਿਸੇ ਨੂੰ ਤੁਸੀਂ ਸੁਜੈਸਟ ਕਰੋ। ਬਟ ਹਾਂ, ਇਹਦੇ ਵਿੱਚ ਕਮੈਂਟਸ ਦੇ ਵਿੱਚ ਹੀ ਕੁਝ ਬੰਦਿਆਂ ਨੇ ਕਮੈਂਟਸ ਇਹ ਵੀ ਹੈ ਕਿ ਯਾਰ ਸਾਨੂੰ ਫਰਕ ਪਿਆ ਹੈ, ਔਰ ਵੀਡੀਓ ਦੇ ਵਿੱਚ ਵੀ ਕੁਝ ਬੰਦੇ ਸੀਗੇ ਜਿਹੜੇ ਕਹਿ ਰਹੇ ਸੀਗੇ ਕਿ ਅਸੀਂ ਆਏ ਸੀਗੇ ਤੇ ਸਾਨੂੰ ਹੁਣ ਫਰਕ ਹੈ। ਤਾਂ ਦੋਸਤੋ, ਇੱਕ ਵਾਰੀ ਫਿਰ ਤੋਂ ਮੈਂ ਕਹਿ ਰਿਹਾ ਕਿ ਸਾਡੇ ਚੈਨਲ ਦਾ ਬਿਲਕੁਲ ਵੀ ਇੱਦਾਂ ਦਾ ਕੋਈ ਮੋਟਿਵ ਨਹੀਂ ਹੈਗਾ ਕਿ ਅੰਧ ਵਿਸ਼ਵਾਸ ਨੂੰ ਬੜ੍ਹਾਵਾ ਦੇਣਾ। ਬਟ ਹਾਂ, ਸਾਡਾ ਇੱਕ ਮੋਟਿਵ ਹੈ ਕਿ ਹਰ ਇੱਕ ਜਿਹੜਾ ਜਿਹੜਾ ਬੰਦਾ ਪਰੇਸ਼ਾਨ ਹੈ ਉਹਨੂੰ ਵਧੀਆ ਤੇ ਸਸਤਾ ਇਲਾਜ ਮਿਲੇ, ਤੇ ਇੱਦਾਂ ਦੀਆਂ ਹੀ ਅਸੀਂ ਹੋਰ ਵੀਡੀਓਜ਼ ਵੀ ਬਣਾਵਾਂਗੇ। ਐਕਚੁਅਲੀ ਇਹ ਚੈਨਲ ਦੇ ਵਿੱਚ ਅਸੀਂ ਪੰਜਾਬ ਦੇ ਰਿਲੇਟਡ ਸਾਰੀਆਂ ਵੀਡੀਓਜ਼ ਬਣਾਵਾਂਗੇ, ਪੰਜਾਬ ਦੇ ਪਿੰਡਾਂ ਤੇ ਸ਼ਹਿਰਾਂ ਦੇ ਰਿਲੇਟਡ ਵੀਡੀਓਜ਼ ਬਣਾਵਾਂਗੇ। ਤਾਂ ਧੰਨਵਾਦ ਤੁਹਾਡਾ ਸਾਰਿਆਂ ਦਾ ਵੀਡੀਓ ਨੂੰ ਦੇਖਣ ਲਈ, ਤੇ ਇਹ ਜਿਹੜੀ ਵੀਡੀਓ ਹੈਗੀ ਹੈ ਇਹ ਤੁਸੀਂ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰਿਓ। ਜਿਹੜੇ ਲੋਕ ਐਡਰੈਸ ਪੁੱਛ ਰਹੇ ਸੀ ਤੇ ਜਿਹਨਾਂ ਨੂੰ ਐਡਰੈਸ ਨਹੀਂ ਪਤਾ ਹੈ, ਤੇ ਉਹ ਸਾਰਾ ਪਿਛਲੀ ਵੀਡੀਓ ਦੇ ਵਿੱਚ ਵੀ ਐਡਰੈਸ ਹੈ ਔਰ ਇਸ ਵੀਡੀਓ ਦੇ ਵਿੱਚ ਵੀ ਐਡਰੈਸ ਦਿੱਤਾ ਗਿਆ ਜੀ। ਰਾਮ ਰਾਮ ਜੀ।